DiscoverPlus ਲੈ ਕੇ ਆਇਆ ਤੁਹਾਨੂੰ ਅੱਜ ਭਦਰਵਾਹ। ਜੰਮੂ ਰੀਜਨ ਵਿੱਚ, ਜੰਮੂ ਐਂਡ ਕਸ਼ਮੀਰ ਵਿੱਚ ਇਹ ਡੋਡਾ ਤੋਂ ਸਾਈਡ ਤੇ ਪੈਂਦਾ ਹੈ, ਤਕਰੀਬਨ ਡੇਢ ਸੌ ਕਿਲੋਮੀਟਰ। ਆਉਣ ਦਾ ਰਸਤਾ ਹੈ ਜੰਮੂ ਬਟੋਟ, ਔਰ ਬਟੋਟ ਤੋਂ ਲੈਫਟ ਰਾਈਟ ਸਾਈਡ ਮੁੜ ਕੇ ਤੁਸੀਂ ਇੱਥੇ ਭਦਰਵਾਹ ਪਹੁੰਚ ਸਕਦੇ ਹੋ ਡੋਡਾ ਹੁੰਦੇ ਹੋਏ। ਬਹੁਤ ਖੂਬਸੂਰਤ ਜਗ੍ਹਾ ਹੈ। ਜੇ ਤੁਸੀਂ ਬਨੀਹਾਲ ਪਾਸ ਤੋਂ ਇਧਰਲੇ ਪਾਸੇ ਜੰਮੂ ਰੀਜਨ 'ਚ ਸਭ ਤੋਂ ਟੌਪ ਕਲਾਸ ਜਗ੍ਹਾ ਹੈ, ਬਹੁਤ ਘੱਟ ਐਕਸਪਲੋਰਡ ਆ। ਆ ਇੱਕ ਰਿਜ਼ੋਰਟ ਹੈ ਇੱਥੇ, ਇਹ ਜੋ ਹੈ ਬੀ ਡੀ ਏ ਯਾਨੀ ਭਦਰਵਾਹ ਡਿਵੈਲਪਮੈਂਟ ਏਜੰਸੀ ਦਾ ਹੀ ਮੇਨਟੇਨਡ ਹੈ। ਬਹੁਤ ਖੂਬਸੂਰਤ ਇੱਥੇ ਹੱਟ ਬਣੀਆਂ ਨੇ, ਆ ਪਿੱਛੇ ਖੂਬਸੂਰਤ ਨਜ਼ਾਰਾ ਹੈ ਪਹਾੜਾਂ ਦਾ। ਫਸਟ ਕਲਾਸ ਝਰਨੇ ਨੇ, ਫਰੈਸ਼ ਪਾਣੀ ਨੇ, ਬੱਤਕਾਂ ਇੱਥੇ ਤੁਰੀਆਂ ਫਿਰਦੇ ਨੇ। ਬਿਲਕੁਲ ਸ਼ਾਂਤਮਈ ਇਲਾਕਾ ਹੈ। ਇੱਥੇ ਆ ਕੇ ਤੁਸੀਂ ਹਫਤਾ ਆਪਦਾ ਕੱਢ ਸਕਦੇ ਹੋ ਬਿਨਾਂ ਕਿਸੇ ਟੈਨਸ਼ਨ ਤੋਂ, ਔਰ ਨਾਲੇ ਵਾਦੀ ਦੇ ਨਾਲ ਖੂਬਸੂਰਤ ਹਵਾਵਾਂ ਦੇ ਨਾਲ ਤੁਸੀਂ ਆਕਸੀਜਨ ਦੀ ਵੀ ਕਮੀ ਪੂਰੀ ਕਰ ਸਕਦੇ ਹੋ, ਇੱਕ ਆਪਣੇ ਬਾਡੀ ਨੂੰ ਰੀਚਾਰਜ ਕਰ ਸਕਦੇ ਹੋ। ਰਿਫਰੈਸ਼ਿੰਗ ਹੈ, ਬੜਾ ਰਿਫਰੈਸ਼ਿੰਗ ਏਰੀਆ ਹੈ। ਚਾਰੇ ਪਾਸੇ ਘੁੰਮ ਕੇ ਦੇਖੋ, ਭਦਰਵਾਹ ਬਹੁਤ ਖੂਬਸੂਰਤ ਟਾਊਨ ਹੈ, ਫਸਟ ਕਲਾਸ ਵੈਦਰ ਹੈ, ਸਾਰੀਆਂ ਫੈਸਿਲਿਟੀਆਂ ਇੱਥੇ ਖਾਣ ਪੀਣ ਦੀਆਂ ਜਾਂ ਹੋਰ ਹੈ ਜੋ ਆਪਾਂ ਨੂੰ ਲੋੜ ਦੀ ਹੁੰਦੀ ਹੈ। ਕਨੈਕਟੀਵਿਟੀ ਬਹੁਤ ਵਧੀਆ, ਰੋਡਸ ਵਧੀਆ ਨੇ। ਜ਼ਰੂਰ ਆਓ, ਭਦਰਵਾਹ ਦੇਖੋ ਤੇ ਦੇਖਦੇ ਰਹੋ ਸਾਡੇ ਨਾਲ ਹੋਰ ਅਜਿਹੀਆਂ ਅਨੋਖੇ ਥਾਵਾਂ ਦੀਆਂ ਵੀਡੀਓ ਜਿੱਥੇ ਲੋਕ ਘੱਟ ਜਾਂਦੇ ਨੇ ਪਰ ਜਗ੍ਹਾ ਬਹੁਤ ਖੂਬਸੂਰਤ ਨੇ। ਇਹਨਾਂ ਜਗ੍ਹਾ ਨੂੰ ਐਕਸਪਲੋਰ ਕਰੋ, ਕਿਉਂਕਿ ਆਪਾਂ ਕੁੱਲੂ, ਮਨਾਲੀ ਜੋ ਸ਼ਿਮਲਾ ਜਾਂਦੇ ਹਾਂ, ਉੱਥੇ ਤਾਂ ਪਾਰਕਿੰਗ ਦੀ ਹੀ ਪ੍ਰੋਬਲਮ ਹੁੰਦੀ ਹੈ, ਗੱਡੀ ਖੜ੍ਹੀ ਕਰਨ ਦੀ ਪ੍ਰੋਬਲਮ ਹੈ, ਪਰ ਇੱਥੇ ਅਜਿਹੀ ਕੋਈ ਪ੍ਰੋਬਲਮ ਨਹੀਂ ਹੈ। ਲੋਕ ਕੋਆਪਰੇਟਿਵ ਨੇ, ਜਗ੍ਹਾ ਬੜੀ ਖੂਬਸੂਰਤ ਹੈ, ਆਨੰਦ ਮਾਰੋ। ਇਹ ਜਗ੍ਹਾ ਨੇ ਉਹਨਾਂ ਜਗ੍ਹਾ ਤੋਂ ਜੋ ਆਪਾਂ ਨੂੰ ਪੰਜਾਬ ਤੋਂ ਨੇੜੇ ਪੈਂਦੀਆਂ ਨੇ ਲੱਖਾਂ ਦਰਜੇ ਖੂਬਸੂਰਤ ਨੇ, ਸ਼ਾਂਤਮਈ ਨੇ ਔਰ ਇੰਜੋਏਫੁਲ ਨੇ। ਤੁਹਾਨੂੰ ਦਿਖਾ ਰਿਹਾ ਡਿਸਕਵਰ ਪਲੱਸ ਭਦਰਵਾਹ ਤੋਂ ਬੀਡੀਏ ਪਾਰਕ ਭਦਰਵਾਹ।